ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਸਰਵਣ ਕਰ ਰਹੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਲੜੀਵਾਰ ਕਥਾ ਵਿਆਖਿਆ ਸੰਥਿਆ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਪਵਿੱਤਰ ਪਾਵਨ ਬਾਣੀ ਜਪਜੀ ਸਾਹਿਬ ਜੀ ਦੀਆਂ ਚਾਰ ਪੌੜੀਆਂ ਆਪਾਂ ਸਰਵਣ ਕਰ ਚੁੱਕੇ ਹਾਂ। ਪੰਜਵੀਂ ਪੌੜੀ ਦਾ ਪਾਠ ਆਰੰਭ ਹੋਣ ਲੱਗਾ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਨਾਲ ਦੀ ਨਾਲ ਸ਼ੇਅਰ ਵੀ ਕਰੀ ਜਾਇਓ, ਲਾਈਕ ਵੀ ਕਰੀ ਜਾਇਓ। ਗੁਰੂ ਪਾਤਸ਼ਾਹ ਕਿਰਪਾ ਕਰਦੇ, ਥਾਪਿਆ ਨਾ ਜਾਏ, ਕੀਤਾ ਨਾ ਹੋਏ। ਪਰਮਾਤਮਾ ਜੀ ਜਿਹੜੇ ਹਰ ਥਾਂ ਤੇ ਸਚਿਆਰ ਹਾਜ਼ਰ ਨਾਜ਼ਰ ਨੇ, ਉਹਨਾਂ ਨੂੰ ਕੋਈ ਵੀ ਥਾਪ ਨਹੀਂ ਸਕਦਾ, ਬਣਾ ਨਹੀਂ ਸਕਦਾ, ਪੈਦਾ ਨਹੀਂ ਕਰ ਸਕਦਾ। ਉਹ ਆਪਣੇ ਆਪ ਤੋਂ ਪ੍ਰਗਟ ਹੋਏ ਨੇ। ਉਹਨਾਂ ਦਾ ਕੋਈ ਮਾਤਾ ਪਿਤਾ ਨਹੀਂ, ਉਹਨਾਂ ਦਾ ਕੋਈ ਜਨਮ ਸਥਾਨ ਨਹੀਂ ਹੈਗਾ। ਉਹ ਕਦੋਂ ਪ੍ਰਗਟ ਹੋਏ ਕੋਈ ਇਹਦੇ ਬਾਰੇ ਦੱਸ ਨਹੀਂ ਸਕਦਾ, ਪਰ ਉਹ ਆਪਣੇ ਆਪ ਤੋਂ ਪ੍ਰਗਟ ਹੋਏ ਨੇ। ਆਪੇ ਆਪ ਆਪਣੇ ਆਪ ਤੋਂ ਪ੍ਰਗਟ ਹੋਏ ਨੇ। ਨਿਰੰਜਨ ਸੋਏ, ਨਿਰ ਤੇ ਪਲੱਸ ਅੰਜਨ ਤੋਂ ਬਣਿਆ ਨਿਰੰਜਨ। ਅੰਜਨ ਕਹਿੰਦੇ ਸੁਰਮੇ ਨੂੰ, ਕਾਲਖ ਨੂੰ। ਇੱਥੇ ਮਾਇਆ, ਇਹਦਾ ਅਰਥ ਹੈ ਜਿਹੜਾ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ, ਜਿਹਦੇ ਉੱਤੇ ਮਾਇਆ ਦਾ, ਵਿਕਾਰਾਂ ਦਾ, ਜੰਜਾਲਾਂ ਦਾ ਕੋਈ ਅਸਰ ਨਹੀਂ ਹੈਗਾ। ਵਾਹਿਗੁਰੂ ਦੇ ਉੱਤੇ ਕੋਈ ਵੀ ਮਾਇਆ ਦਾ, ਵਿਕਾਰਾਂ ਦਾ, ਜੰਜਾਲਾਂ ਦਾ ਅਸਰ ਨਹੀਂ ਹੈਗਾ, ਉਹ ਆਪਣੇ ਆਪ ਤੋਂ ਪ੍ਰਗਟ ਹੋਇਆ। ਜਿਨ ਸੇਵਿਆ, ਜਿਨ ਬਹੁਵਚਨ ਹੈ, ਭਾਵ ਜਿਨ੍ਹਾਂ ਨੇ। ਨੰਨੇ ਸਿਹਾਰੀ ਤੋਂ ਭਾਵ ਹੈ ਨੇ। ਜਦੋਂ ਕਿਸੇ ਵੀ ਅੱਖਰ ਨੂੰ ਇਸ ਤਰ੍ਹਾਂ ਆਖਰ ਦੇ ਵਿੱਚ ਸਿਹਾਰੀ ਲੱਗਦੀ, ਉਹ ਕਿਰਿਆਵਾਚਕ ਹੋ ਜਾਂਦਾ ਹੈ। ਜਿਨ ਤੋਂ ਭਾਵ ਜਿਨ੍ਹਾਂ ਨੇ ਸੇਵਿਆ, ਵਾਹਿਗੁਰੂ ਦਾ ਸਿਮਰਨ ਕੀਤਾ, ਤਿੰਨਾਂ ਨੇ ਪਾਇਆ ਮਾਨ, ਉਹਨਾਂ ਨੂੰ ਵਾਹਿਗੁਰੂ ਦੇ ਘਰੋਂ ਮਾਨ ਪ੍ਰਾਪਤ ਹੋਇਆ, ਸ਼ੋਭਾ ਪ੍ਰਾਪਤ ਹੋਈ, ਵਡਿਆਈ ਪ੍ਰਾਪਤ ਹੋਈ, ਸੁੱਖ ਪ੍ਰਾਪਤ ਹੋਇਆ। ਨਾਨਕ, ਗੁਰੂ ਨਾਨਕ ਮਹਾਰਾਜ ਜੀ ਫਰਮਾਨ ਕਰਦੇ, ਭਾਈ ਇਸ ਲਈ ਆਓ ਗਾਵੀਐ ਗੁਣੀ ਨਿਧਾਨ, ਅਸੀਂ ਸਾਰੇ ਗੁਣਾਂ ਦੇ ਖਜ਼ਾਨੇ ਵਾਹਿਗੁਰੂ ਨੂੰ ਗਾਣਾ ਕਰੀਏ। ਗਾਵੀਐ ਸੁਣੀਐ ਮਨ ਰਖੀਐ ਭਾਉ, ਉਹਨੂੰ ਗਾਈਏ, ਪਰਮਾਤਮਾ ਨੂੰ ਸੁਣੀਏ, ਪਰਮਾਤਮਾ ਦੀਆਂ ਗੱਲਾਂ, ਪਰਮਾਤਮਾ ਦੀ ਸਿਫਤ ਸਲਾਹ ਸੁਣੀਏ। ਮਨ ਰੱਖੀਏ ਭਾਉ, ਤੇ ਮਨ ਦੇ ਵਿੱਚ, ਇੱਥੇ ਮੰਮੇ ਨੰਨੇ ਨੂੰ ਸਿਹਾਰੀ, ਭਾਵ ਕਿਰਿਆਵਾਚਕ ਹੈ, ਮਨ ਦੇ ਵਿੱਚ ਰੱਖੀਏ ਭਾਉ, ਵਾਹਿਗੁਰੂ ਜੀ ਵਾਸਤੇ ਮਨ ਦੇ ਵਿੱਚ ਪਿਆਰ ਰੱਖੀਏ। ਦੁੱਖ ਪਰਹਰ, ਇਹਦੇ ਨਾਲ ਦੁੱਖ ਪਰੇ ਹਟ ਜਾਂਦੇ ਨੇ, ਦੁੱਖ ਖਤਮ ਹੋ ਜਾਂਦੇ, ਸੁੱਖ ਘਰ ਲੈ ਜਾਏ ਤੇ ਸੁੱਖ ਸਾਡੇ ਘਰ ਵਿੱਚ ਆ ਜਾਂਦੇ ਹਨ, ਸਾਡੇ ਹਿਰਦੇ ਵਿੱਚ ਆਤਮਿਕ ਸੁੱਖ ਪ੍ਰਗਟ ਹੋ ਜਾਂਦਾ। ਗੁਰਮੁਖ ਨਾਦਨ, ਗੁਰਮੁਖ ਦੇ ਖੱਖੇ ਨੂੰ ਸਿਹਾਰੀ ਫੇਰ, ਭਾਵ ਗੁਰੂ ਦੇ ਰਾਹੀਂ, ਨਾਦਨ ਆਵਾਜ਼, ਨਾਮ, ਗੁਰੂ ਦੇ ਰਾਹੀਂ ਹੀ ਨਾਮ ਦੀ ਪ੍ਰਾਪਤੀ ਹੁੰਦੀ ਹੈ। ਗੁਰਮੁਖ ਵੇਦਨ, ਗੁਰੂ ਦੇ ਰਾਹੀਂ ਵੇਦਮ ਮੀਨ ਗਿਆਨ, ਗੁਰੂ ਦਾ ਗਿਆਨ ਪ੍ਰਾਪਤ ਹੁੰਦਾ, ਪਰਮਾਤਮਾ ਦੇ ਘਰ ਦਾ ਗਿਆਨ ਮਿਲਦਾ। ਗੁਰਮੁਖ ਰਹਿਆ ਸਮਾਈ, ਤੇ ਗੁਰੂ ਦੇ ਰਾਹੀਂ ਹੀ ਮਨੁੱਖ ਪਰਮਾਤਮਾ ਵਿੱਚ ਸਮਾਉਂਦਾ, ਇੱਕਮਿਕ ਹੁੰਦਾ ਹੈ, ਜੀਵਨ ਸਫਲਾ ਕਰਦਾ। ਇਸ ਲਈ ਗੁਰ ਈਸ਼ਰ, ਇਹਨੂੰ ਸੰਗਤ ਜੀ ਈਸ਼ਰ ਕਹਿਣਾ, ਛੱਛੇ ਦੀ ਆਵਾਜ਼ ਦੇ ਨਾਲ ਬੋਲਣਾ, ਈਸ਼ਰ ਤੋਂ ਭਾਵ ਸ਼ਿਵ ਜੀ। ਗੁਰ ਗੋਰਖ ਬ੍ਰਹਮਾ, ਇਹਨੂੰ ਵੀ ਬਰਮਾ ਨਹੀਂ ਕਹਿਣਾ, ਬ੍ਰਹਮਾ। ਤਿੰਨ ਦੇਵਤਿਆਂ ਦੇ ਨਾਮ ਇਹਦੇ ਵਿੱਚ ਆਏ ਨੇ, ਸ਼ਿਵ ਜੀ, ਵਿਸ਼ਨੂੰ ਅਤੇ ਬ੍ਰਹਮਾ ਜੀ। ਕਹਿੰਦੇ ਸਾਡੇ ਵਾਸਤੇ ਗੁਰੂ ਹੀ ਸ਼ਿਵ ਜੀ ਹੈ, ਗੁਰੂ ਹੀ ਗੋਰਖ ਬ੍ਰਹਮਾ ਤੇ ਗੁਰ ਪਾਰਬਤੀ ਮਾਈ, ਗੁਰੂ ਹੀ ਸਾਡੇ ਵਾਸਤੇ ਪਾਰਬਤੀ ਮਾਈ ਹੈ। ਜੇ ਹਉ ਜਾਣਾ, ਜੇ ਮੈਂ ਜਾਣ ਵੀ ਲਵਾਂ, ਆਖਾਂ ਨਾਹੀ, ਤਾਂ ਵੀ ਪਰਮਾਤਮਾ ਦੀ ਮੁਕੰਮਲ ਹਸਤੀ ਦਾ ਬਿਆਨ ਨਹੀਂ ਕਰ ਸਕਦਾ, ਕਿਉਂਕਿ ਕਹਿਣਾ ਕਥਨ ਨਾ ਜਾਈ। ਪਰਮਾਤਮਾ ਦੀ ਮੁਕੰਮਲ ਹਸਤੀ ਬਾਰੇ ਕਹਿਣਾ ਤੇ ਕਥਨ ਕਰਨਾ ਇਹ ਨਾਮੁਮਕਿਨ ਹੈ। ਕੋਈ ਵੀ ਪਰਮਾਤਮਾ ਨੂੰ ਮੁਕੰਮਲ ਬਿਆਨ ਨਹੀਂ ਕਰ ਸਕਦਾ। ਗੁਰਾ, ਇਹਨੂੰ ਗੁਰਾ ਨਹੀਂ ਕਹਿਣਾ, ਬਿੰਦੇ ਨਾਲ ਉਚਾਰਨ ਨਹੀਂ ਕਰਨਾ, ਬਿੰਦੇ ਤੋਂ ਬਿਨਾਂ ਗੁਰਾ। ਬਾਣੀ ਦੇ ਵਿੱਚ ਅਧਕ ਜਿਹੜੀ ਕਿਧਰੇ ਵੀ ਨਹੀਂ ਆਈ, ਅਧਕ ਕੋਲੋਂ ਲਾਣੀ ਪੈਂਦੀ। ਬਿੰਦੇ ਦਾ ਯੂਜ਼ ਵੀ ਸਤਿਗੁਰੂ ਜੀ ਨੇ ਬਹੁਤ ਘੱਟ ਕੀਤਾ ਹੈ, ਬਹੁਤੀਆਂ ਥਾਵਾਂ ਤੇ ਬਿੰਦੀ ਸਾਨੂੰ ਕੋਲੋਂ ਲਾਣੀ ਪੈਂਦੀ ਹੈ। ਪਰ ਜਿਹੜੇ ਪਿਆਰੇ ਕਹਿੰਦੇ ਵੀ ਬਿੰਦੀ ਨਹੀਂ ਲਾਣੀ ਕੋਲੋਂ, ਉਹ ਇਹੋ ਜਿਹੀਆਂ ਥਾਵਾਂ ਤੇ ਲਾ ਦਿੰਦੇ ਨੇ, ਜਿੱਥੇ ਨਹੀਂ ਲੱਗਣੀ ਉੱਥੇ ਲਾ ਦਿੰਦੇ ਨੇ। ਜਾਂ ਬੋਲਣਾ ਉਹਨੂੰ ਜਾਂ ਕਹੀ ਜਾਂਦੇ, ਤਾ ਬੋਲਣਾ ਉਹਨੂੰ ਤਾਂ ਕਹੀ ਜਾਂਦੇ ਨੇ। ਪਾਤਸ਼ਾਹ ਕਹਿੰਦੇ ਗੁਰਾ ਭਾਵ ਗੁਰੂ ਜੀ, ਇੱਕ ਦੇਹ ਬੁਝਾਈ, ਬੁਝਾਈ ਮੀਨ ਸਮਝ, ਸਾਨੂੰ ਇੱਕ ਸਮਝ ਦੇ। ਸਭਨਾ ਜੀਆਂ ਕਾ ਇੱਕ ਦਾਤਾ, ਵਾਹਿਗੁਰੂ ਜੀ ਜਿਹੜਾ ਸਾਰੇ ਜੀਵ ਜੰਤੂਆਂ ਨੂੰ ਪੈਦਾ ਕਰਨ ਵਾਲਾ, ਉਹਨਾਂ ਨੂੰ ਦਾਤਾਂ ਦੇਣ ਵਾਲਾ, ਸੋ ਮੈਂ ਵਿਸਰ ਨਾ ਜਾਈ, ਉਹ ਵਾਹਿਗੁਰੂ ਮੈਨੂੰ ਭੁੱਲ ਨਾ ਜਾਵੇ। ਸੱਚੇ ਪਾਤਸ਼ਾਹ ਜੀ ਇਹੋ ਜਿਹੀ ਸੋਝੀ ਦਿਓ, ਸਮਝ ਦਿਓ, ਸਾਨੂੰ ਆਪਣੇ ਚਰਨਾਂ ਨਾਲ ਜੋੜੋ, ਬਾਣੀ ਨਾਲ ਜੋੜੋ, ਤਾਂ ਜੋ ਸਾਨੂੰ ਕਦੇ ਵੀ ਪਰਮਾਤਮਾ ਭੁੱਲੇ ਨਾ। ਵਿਸਰ ਨਾਹਿ ਦਾਤਾਰ ਆਪਣਾ ਨਾਮ ਦੇਹ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹ। ਇਹੋ ਜਿਹੀ ਅਵਸਥਾ, ਇਹੋ ਜਿਹੀ ਕਿਰਪਾ ਹੋ ਜਾਵੇ ਸੱਚੇ ਪਾਤਸ਼ਾਹ ਜੀ ਬਖਸ਼ਿਸ਼।